ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। Welcome ਕਰਦੇ ਹਾਂ ਤੁਹਾਡਾ ਧਨੌਲਾ ਕਪਲ ਬਲੌਗ ਚੈਨਲ ਤੋਂ। ਆਪਾਂ ਅਰਲੀ ਉੱਠ ਗਏ ਸੀਗੇ, ਆਪਾਂ ਨਹਾ ਲਏ, ਇਸ਼ਨਾਨ ਕਰ ਲਿਆ ਇੱਥੇ। ਹੁਣ ਆਪਾਂ ਚੱਲੇ ਆ, ਮੈਂ, ਮਨਵੀਰ ਤੇ ਮਨਦੀਪ, ਮਾਤਾ ਨੈਣਾ ਦੇਵੀ ਦਰਸ਼ਨ ਕਰਨ ਉੱਪਰ, ਤੇ ਮੰਮੀ ਰੁਕਣਗੇ ਇੱਥੇ ਦਰਬਾਰ ਸਾਹਿਬ, ਮੱਥਾ ਟੇਕਣਗੇ, ਲੰਗਰ 'ਚ ਸੇਵਾ ਕਰਨਗੇ। ਆਪਾਂ ਫਿਰ ਤੁਹਾਨੂੰ ਰਸਤੇ ਦਾ ਵਿਊ ਦਿਖਾਵਾਂਗੇ। ਹੁਣ ਆਪਾਂ ਬਸ ਕਮਰੇ ਚੋਂ ਨਿਕਲਣ ਲੱਗੇ ਸੀ, ਉੱਪਰ ਲਈ ਜਾ ਰਹੇ ਹਾਂ। ਹੁਣ ਆਪਾਂ ਬਾਹਰੋਂ ਜਾ ਕੇ ਬੱਸ ਜਾਂ ਟੈਕਸੀ ਵਗੈਰਾ ਦੇਖਦੇ ਹਾਂ, ਤੇ ਮੰਮੀ ਹੁਣੀ ਇੱਥੇ ਮੰਮੀ ਇੱਥੇ ਰੁਕਣਗੇ, ਅਸੀਂ ਤਿੰਨੇ ਜਾਵਾਂਗੇ ਉੱਪਰ ਤੇ ਉੱਪਰ ਦਰਸ਼ਨ ਕਰਾਂਗੇ, ਤੁਹਾਨੂੰ ਵੀ ਦਿਖਾਵਾਂਗੇ। ਨਾਲ ਨਾਲ ਬਣੇ ਰਹੋ ਬਲੌਗ ਦੇ। ਸ਼ਾਮ ਨੂੰ ਵਾਪਸੀ ਤੇ ਆ ਕੇ ਫਿਰ ਤੁਹਾਨੂੰ ਇੱਥੇ ਮਿਲਦੇ ਹਾਂ। ਚਲੋ ਜੀ, ਧਿਆਨ ਰੱਖਣਾ ਸਾਰਿਆਂ ਨੇ ਤੇ ਸਾਡੇ ਬਲੌਗ ਕੰਟੀਨਿਊ ਦੇਖਦੇ ਰਹਿਣਾ। ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ।
ਹਾਂਜੀ, ਅਸੀਂ ਬੈਠ ਗਏ ਬੱਸ 'ਚ। ਚਲੋ ਹਾਂਜੀ, ਰੈਡੀ ਹੋ? ਜਾਣ ਲਈ ਅਸੀਂ ਰੈਡੀ ਤਿਆਰ ਹਾਂ ਪੀ ਆਰ ਟੀ ਸੀ ਬੱਸ 'ਚ। ਬਾਕੀ ਤੁਸੀਂ ਬਣੇ ਰਹੋ ਸਾਡੇ ਨਾਲ।
ਦੇਖੋ, ਲੰਗਰ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਨਾ। ਦੇਖੋ ਜੀ, ਦੇਖੋ ਬਾਹਰ ਦਾ ਵਿਊ।
ਲੋਕ ਬੈਠੇ ਹੋਏ, ਚਾਹ ਹੈ, ਆ ਜਾਓ ਭਗਤ ਜਨੋ, ਆ ਜਾਓ।
ਦੇਖੋ ਜੀ, ਤੁਸੀਂ ਹੈ ਨਾ ਲੰਗਰ ਦੇਖ ਸਕਦੇ ਹੋ, ਕਿੰਨੇ ਜ਼ਿਆਦਾ ਲੰਗਰ ਲੱਗੇ ਹੋਏ ਆ।
ਬਾਰਿਸ਼ ਬਹੁਤ ਹੋ ਰਹੀ ਹੈ। ਉੱਪਰੋਂ ਜਿਹੜੀ ਸੰਗਤ ਆ ਰਹੀ ਹੈ ਨਾ, ਮੱਥਾ ਟੇਕ ਕੇ ਦਰਸ਼ਨ ਕਰਕੇ ਆਪਾਂ ਦੇਖ ਰਹੇ ਹਾਂ ਨਾ, ਉਹ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਹਾਂ, ਕੌਲਾਂ ਵਾਲੇ ਟੋਭੇ ਤੇ ਪਹੁੰਚ ਗਏ ਜੀ ਆਪਾਂ, ਕੌਲਾਂ ਵਾਲੇ ਟੋਭੇ ਤੇ ਪਹੁੰਚ ਗਏ ਤੇ ਉਸ ਤੋਂ ਬਾਅਦ ਹੁਣ ਅੱਗੇ ਚੱਲਦੇ ਹਾਂ। ਦੇਖੋ ਤੁਸੀਂ, ਬਾਜ਼ਾਰ ਬਹੁਤ ਸੋਹਣੇ ਸਜੇ ਹੋਏ ਨੇ, ਲੰਗਰ ਨਾਲ ਨਾਲ ਲੰਗਰ ਲੱਗੇ, ਬਹੁਤ ਹੀ ਜ਼ਿਆਦਾ ਲੰਗਰ ਲੱਗੇ ਹੋਏ ਨੇ। ਛੋਲੇ ਭਟੂਰੇ, ਆਲੂ ਵਾਲੇ ਪਰੌਂਠੇ, ਉਹ ਆਪਣਾ ਭਟੂਰੇ। ਤੁਸੀਂ ਬਾਹਰ ਦਾ ਵਿਊ ਦੇਖ ਸਕਦੇ ਹੋ। ਆਪਾਂ ਪੂਰੇ ਦੋ ਸਵਾ ਦੋ ਘੰਟਿਆਂ ਦੇ ਜਾਮ ਤੋਂ ਬਾਅਦ ਹੁਣ ਨਿਕਲੇ ਆ ਉੱਪਰ ਨੂੰ, ਕਿਉਂਕਿ ਘੋੜਾ ਡਿੱਗ ਗਿਆ ਸੀ ਇੱਥੇ, ਖੰਭੇ ਵਗੈਰਾ ਭਰੇ ਹੋਏ ਸੀ ਉਹਦੇ 'ਚ, ਉਹਦੇ ਕਰਕੇ ਰਸਤਾ ਜਾਮ ਹੋ ਗਿਆ ਸੀਗਾ। ਤੇ ਹੁਣ ਆਪਾਂ ਜਾ ਰਹੇ ਹਾਂ। ਸਵਾ ਕੁ ਦੋ ਘੰਟੇ ਆਪਾਂ ਰੁਕੇ ਰਹੇ, ਬੱਸ 'ਚ ਹੀ ਬੈਠੇ ਰਹੇ ਸੀਗੇ। ਹੁਣ ਬੱਸ ਚੱਲ ਰਹੀ ਆ, ਉੱਪਰ ਨੂੰ ਜਾ ਰਹੀ ਆ ਬੱਸ। ਤੇ ਤੁਸੀਂ ਦੇਖ ਸਕਦੇ ਹੋ, ਆਹ ਵਿਊ ਦੇਖ ਸਕਦੇ ਹੋ ਤੁਸੀਂ।
ਹਾਂਜੀ, ਰੈਡੀ ਹੋ?
ਹਾਂਜੀ, ਬਹੁਤ ਮਜ਼ਾ ਆਊਗਾ ਜੀ, ਜ਼ਿੰਦਗੀ ਦਾ ਪਹਿਲਾ ਐਕਸਪੀਰੀਅੰਸ।
ਪਹਿਲਾ ਐਕਸਪੀਰੀਅੰਸ ਜ਼ਿੰਦਗੀ ਦਾ? ਹਾਂ, ਮੇਰਾ ਵੀ ਪਹਿਲਾ ਐਕਸਪੀਰੀਅੰਸ ਹੈ ਜੀ ਜ਼ਿੰਦਗੀ ਦਾ। ਆ ਬਾਈ ਜੀ ਆਪਣੇ ਨਾਲ ਨੇ। ਹੈਲੋ ਕਰ। ਹਾਂਜੀ ਹਾਂ, ਇਹ ਪਟਿਆਲੇ ਤੋਂ ਨੇ ਬਾਈ ਜੀ।
ਲਿਫਟ ਆਊਗੀ ਜੀ ਹੁਣ।
ਅਹ ਦੇਖੋ ਆਪਣੀ ਆ ਗਿਆ, ਉਹ ਆ ਗਿਆ ਉੱਡਣ ਖਟੋਲਾ ਕਹਿ ਦਿੰਦੇ ਜੀ ਇਹ ਤਾਂ ਆਪਾਂ ਨੂੰ, ਆਪਾਂ ਲਿਫਟ ਕਹੇ। ਚਾਰ ਨੰਬਰ ਜੀ।
ਚਲੋ।
ਸਾਡਾ ਸਾਰਿਆਂ ਦਾ ਪਹਿਲਾ ਐਕਸਪੀਰੀਅੰਸ ਆ ਬਾਈ ਦਾ। ਬਾਈ ਪਹਿਲਾਂ ਤੁਹਾਡਾ ਹੈਗਾ? ਨਹੀਂ, ਪਹਿਲੇ ਬਾਈ ਦਾ ਵੀ ਪਹਿਲਾਂ ਹੀ ਆ।
ਪਹਿਲਾਂ।
ਲਓ ਜੀ, ਆਪਾਂ ਬਹਿ ਗਏ ਹੁਣ।
ਚਲੋ ਯੇ।
ਅਸੀਂ ਬਹਿ ਗਏ ਜੀ। ਇਹ ਸਾਡਾ ਪਹਿਲਾ ਐਕਸਪੀਰੀਅੰਸ ਹੈ ਜੀ ਚਾਰਾਂ ਦਾ, ਪਹਿਲੀ ਵਾਰ ਜਾ ਰਹੇ ਹਾਂ। ਅਦਰਵਾਈਜ਼ ਅਸੀਂ ਪੈਦਲ ਹੀ ਜਾਂਦੇ ਹੁੰਦੇ ਸੀਗੇ। ਸ਼ੁਰੂ ਹੋਣ ਲੱਗਿਆ, ਬਣੇ ਰਿਹਾ ਕਰੋ ਸਾਡੇ ਨਾਲ, ਤੁਹਾਨੂੰ ਨਵੇਂ ਨਵੇਂ ਐਡਵੈਂਚਰ ਦਿਖਾਵਾਂਗੇ। ਜਿੱਦਾਂ ਅਸੀਂ ਵਨ ਵੇ ਦਾ ਲੈਤਾਗਾ ਸਾਢੇ ਚਾਰ ਸੌ ਰੁਪਿਆ ਸਾਡਾ ਚਾਰਾਂ ਦਾ, ਜਾਂ ਤੇ ਅਪ ਡਾਊਨ ਦਾ ਲੈਣਾ ਸੀ ਇਹਨਾਂ ਨੇ ਛੇ ਸੌ ਚਾਲੀ ਰੁਪਏ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਸੋ ਆਹ ਦੇਖੋ, ਬਣਨਾ ਸ਼ੁਰੂ ਹੋ ਗਿਆ ਜੀ।
ਵਾਹਿਗੁਰੂ। ਐ ਐ
ਆ ਸਾਰੇ ਇੱਦਾਂ ਜਾਂਦੇ ਆ ਜੀ।
ਵਾਹਿਗੁਰੂ ਜੀ।
ਘੈਂਟ ਆਈ ਗੱਲਬਾਤ ਪੂਰੀ।
ਪੂਰੀ ਵਧੀਆ,
ਪੂਰੀ ਵਧੀਆ, ਇੱਕ ਨੰਬਰ ਆ,
ਦੇਖੋ ਜੀ। ਹਾਂ ਵੀ ਕਿੱਦਾਂ ਲੱਗ ਰਿਹਾ? ਘੈਂਟ। ਸਮਰ ਕਿੱਦਾਂ ਲੱਗ ਰਿਹਾ?
ਇੱਕ ਨੰਬਰ।
ਇੰਜੋਏ, ਫੁੱਲੀ ਇੰਜੋਏ।
ਇੱਕ ਨੰਬਰ। ਦੇਖੋ ਜੀ,
ਇਹ ਸਾਰਾ ਹੋਇਆ ਵੀਰ ਜੀ ਕਰਕੇ। ਅਸੀਂ ਤਾਂ ਉੱਧਰ ਜਾ ਰਹੇ ਸੀ, ਜਿਹੜੇ ਵੀਰ ਜੀ ਸਾਡੇ ਨਾਲ ਨੇ, ਇਹਨਾਂ ਨੇ ਸਾਨੂੰ ਕਿਹਾ ਨਾ ਵੀ ਆਪਾਂ ਉੱਧਰ ਦੀ ਚੱਲਦੇ ਹਾਂ। ਆਪਾਂ ਫਿਰ ਪੈਦਲ ਆ ਗਏ ਸੀ। ਉਹ ਤੋਂ ਬਾਅਦ ਆਪਾਂ ਟਿਕਟਸ ਲਈਆਂ ਤੇ ਫਸਟ ਐਕਸਪੀਰੀਅੰਸ ਆ ਸਾਡੀ ਲਾਈਫ ਦਾ, ਤੇ ਉਹ ਤਾਂ ਕਰਕੇ ਆਪਾਂ ਇੱਧਰ ਦੀ ਆਏ।
ਬਾਈ ਜੀ ਕਹਿੰਦੇ ਆਪਾਂ ਇੱਧਰ ਦੀ ਜਾਣਾਗਾ।
ਮਤਲਬ ਬਹੁਤ ਮਜ਼ਾ ਆ ਰਿਹਾ। ਤੁਸੀਂ ਬੈਕ ਤੋਂ ਵਿਊ ਦੇਖ ਸਕਦੇ ਹੋ।
ਵਿਊ ਉੱਚਾ ਗਿਆ ਪਰ ਮਜ਼ਾ ਆ ਰਿਹਾ।
ਆਹ ਬਾਈ ਜੀ ਕਰਕੇ ਹੋਇਆ ਸਾਰਾ ਕੁਝ।
ਇਹਨਾਂ ਨੇ ਸਾਨੂੰ ਪਹਿਲੀ ਵਾਰ ਦੱਸਿਆ ਸੀ, ਕਦੇ ਆਏ ਨਹੀਂ ਇੱਧਰ ਦੀ ਵੈਸੇ।
ਹਾਂਜੀ, ਕਦੇ ਨਹੀਂ।
ਮਤਲਬ ਵਧੀਆ ਲੱਗਿਆ ਸਾਨੂੰ, ਫਸਟ ਐਕਸਪੀਰੀਅੰਸ ਆ, ਬਹੁਤ ਵਧੀਆ ਲੱਗਿਆ।
ਚਲੋ ਜੀ, ਸਵਾਦ ਆ ਰਿਹਾ ਜੀ, ਬਹੁਤ ਮਜ਼ਾ ਆ ਰਿਹਾ, ਬਹੁਤ ਜ਼ਬਰਦਸਤ, ਬਹੁਤ ਜ਼ਬਰਦਸਤ ਐਕਸਪੀਰੀਅੰਸ ਆ। ਭਾਈ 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 ਭਾਈ, ਠੰਡੀ ਠੰਡੀ ਹਵਾ।
ਹਵਾ ਬਹੁਤ ਘੈਂਟ ਲੱਗ ਰਹੀ ਹੈ ਜੀ, ਠੰਡੀ ਠੰਡੀ ਹਵਾ ਚੱਲ ਰਹੀ ਹੈ।
ਆਈਫੋਨ
ਇਹ ਆਪਣੇ ਤਾਂ ਕਹਿੰਦੇ ਲਿਫਟ ਜੀ, ਇਹ ਕਹਿੰਦੇ ਉੱਡਣ ਖਟੋਲਾ।
ਇੱਕ ਡੋਲਾ ਆ ਗਿਆ ਭਾਈ ਜਮਾਨਾ ਬਾਬਾ ਜੀ।
ਪੂਰਾ ਘੈਂਟ। ਫਾਈਨਲੀ ਪਹੁੰਚ ਗਏ ਜੀ ਆਪਾਂ, ਜਮਾਂ ਉੱਪਰ ਪਹੁੰਚ ਗਏ। ਆ ਸਾਡੇ ਪਿੰਡ ਦਾ ਲੰਗਰ ਜੀ ਧਨੌਲੇ ਵਾਲਿਆਂ ਦਾ। ਆ ਗਏ ਆਪਾਂ ਜਮਾਂ।
ਆ ਗਏ, ਆ ਗਏ,
ਫਾਈਨਲੀ ਰੀਚਡ ਐਟ ਨੈਣਾ ਦੇਵੀ ਮੰਦਿਰ।
ਘੈਂਟ ਰਿਹਾ ਜੀ ਐਕਸਪੀਰੀਅੰਸ ਸਾਡਾ,
ਬਹੁਤ ਗੁੱਡ ਐਕਸਪੀਰੀਅੰਸ ਸੀ, ਬਹੁਤ ਗੁੱਡ। ਜ਼ਰੂਰ ਸਾਰੇ ਟਰਾਈ ਕਰਿਓ।
ਤੁਸੀਂ ਜ਼ਰੂਰ ਟਰਾਈ ਕਰੋ ਜੀ।
ਆ ਗਿਆ ਸਵਾਦ।
Good experience,
good mood experience, ਸਾਰਾ ਕੁਝ ਐਕਸਪੀਰੀਅੰਸ।
ਹੁਣ ਆਪਾਂ ਉਤਰਦੇ ਹਾਂ ਜੀ। ਖੋਲ ਦਿੱਤੀ ਹੈ ਜੀ ਆਪਣੀ ਲਿਫਟ ਦਾ ਗੇਟ।
good experience ਰਿਹਾ, ਵਧੀਆ ਸੀਗਾ।
ਬਹੁਤ ਵਧੀਆ ਰਿਹਾ ਜੀ।
ਸਾਰੇ ਜਾਣੇ ਜ਼ਰੂਰ ਟਰਾਈ ਕਰਿਓ।
ਹੁਣ ਆਪਾਂ ਜਾਣਾ ਕਿੱਧਰ ਦਾ ਜੀ? ਐਗਜ਼ਿਟ ਆ ਹੈਗਾ ਜੀ ਨਿਕਲਣ ਦਾ ਰਸਤਾ ਇੱਧਰ ਹੈ।
ਆ ਗਏ ਜੀ ਆਪਾਂ ਮੰਦਿਰ ਦੇ ਉੱਪਰ। ਦੇਖੋ ਵਿਊ ਤੁਸੀਂ, ਘੈਂਟ ਆ ਜੀ ਪੂਰੀ ਗੱਲਬਾਤ। ਵੈਦਰ ਦੇਖੋ ਜੀ,
ਬਾਰਿਸ਼ ਵੀ ਹੋ ਰਹੀ ਆ, ਮਤਲਬ ਵੈਦਰ ਬਹੁਤ ਸੋਹਣਾ ਹੋਇਆ।
ਬਾਰਿਸ਼ ਵੀ ਹੋ ਰਹੀ ਹੈ। ਦੇਖੋ ਜੀ ਮਾਹੌਲ। ਲਿਫਟ ਤੋਂ ਉਤਰਨ ਤੋਂ ਬਾਅਦ ਇਹ ਰਸਤਾ ਜਾਂਦਾ ਜੀ ਮਾਤਾ ਦਾ Mata da mander ਵੱਲ। ਬਹੁਤ ਆ ਜੀ, ਕਾਫੀ ਜ਼ਿਆਦਾ ਰਸ਼ ਆ ਉੱਪਰ। ਬੱਕਰੀ ਲੈ ਲਈ ਜੀ।
ਰੱਸੀ ਖੋਲ, ਜਲਦੀ ਜਲਦੀ ਖੋਲ, ਜਲਦੀ ਖੋਲ, ਮੱਥਾ ਟੇਕਣਾ, ਦਰਸ਼ਨ ਕਰਨੇ ਨੇ, ਦਰਸ਼ਨ ਕਰਨੇ।
ਅੱਗੇ ਮੈਂ ਇੱਥੇ ਬਣਾ ਲਈ।
ਹੁਣ ਲੋਕ ਭੱਜਣਗੇ। ਹਾਂ, ਫਿਰ ਹੋਰ ਕੀ ਕਰਨਗੇ ਜੀ? ਲੰਘਣ ਨਹੀਂ ਦਿੰਦੇ, ਜਾਣ ਬੁੱਝ ਕੇ ਉਹ ਕਰ ਦਿੰਦੇ ਆ। ਇਹ। ਇੰਨਾ ਇਕੱਠ ਹੈ ਨਹੀਂ ਬਾਈ ਜਿੰਨਾ ਹੁੰਦਾ ਮੀਂਹ ਦਾ ਕਰਕੇ ਨਾ।
ਬੋਲ ਸਾਚੇ ਦਰਬਾਰ ਕੀ ਜੈ, ਸਾਚੇ ਦਰਬਾਰ ਕੀ ਜੈ। ਮੌਸਮ ਫੇਰ ਖਰਾਬ ਹੋ ਗਿਆ।
ਪੱਟੇ ਵਾਲੀ।
अब आपका प्रसाद लग गया, बांटना तो बांट दो, नहीं तो आ जाओ भैया, आ जाओ, इधर आ जाओ।
ਚਾਬੀ ਲਾ ਦੇ ਇੱਕ ਨਾਲ ਚਾਬੀ।
ਜਗਦਿਆਂ ਜੋਤਾਂ ਵਾਲੀ ਦਾ।
ਦੁਬਾਰਾ ਸਟਾਰਟ ਹੋਈ ਸੀ, ਮੈਂ ਦੁਬਾਰਾ ਬਣਾ ਲਈ ਸੀ।
ਕੋਈ ਗੱਲ ਨੀ।
ਆ ਪ੍ਰਸ਼ਾਦ
ਇਹ ਲੈ ਕੇ ਜਾਣਾ ਆਪਾਂ। ਦਰਬਾਰ ਕੀ ਜੈ। ਹਾਂਜੀ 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 ਹਾਂਜੀ। ਨਹੀਂ, ਉੱਥੇ ਚੱਲ ਖੜ ਜਾਂਦੇ ਜੀ, ਆ ਗਿਆ ਤਾਂ ਠੀਕ ਆ। ਹੂੰ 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 ਹੂੰ।
ਮੌਕਾ ਮੁੱਕਿਆ ਜੇ ਮਾੜਾ ਜਿਹਾ ਲੱਗਦਾ ਉਹਦਾ ਭਰਿਆ ਪਿਆ।
ਹਾਂਜੀ, ਹੁਣ ਟੇਕਿਆ ਮੱਥਾ, ਥੱਲੇ ਆ ਗਏ ਹੁਣ।
ਹਾਂਜੀ, ਮਹਿੰਦੀ ਵੀ ਲਵਾਈ ਸੀ ਮੈਂ, ਦੇਖੋ। ਪਰ ਮਿਲ ਰਿਹਾ ਵੀਹ ਰੁਪਏ ਲਏ ਸੀ, ਪਰ ਇਹ ਉਤਰੀ ਜਾਂਦੀ ਆ।
ਇਹ ਲਵਾ ਲਈ ਇਹਨਾਂ ਨੇ। ਮੱਥਾ ਟੇਕ ਕੇ ਅਸੀਂ ਆ ਗਏ ਜੀ ਨੀਚੇ, ਪੌੜੀਆਂ ਉਤਰ ਆਏ। ਹੁਣ ਇਹ ਤੋਂ ਬਾਅਦ ਥੋੜ੍ਹਾ ਜਿਹਾ ਤੁਰ ਕੇ ਅੱਗੇ ਜਾ ਕੇ ਸਾਨੂੰ ਬੱਸ ਮਿਲ ਜਾਣੀ ਆ ਸ਼ੇਰਾਂ ਵਾਲੇ ਗੇਟ ਤੱਕ ਜੀ। ਹੁਣ ਆਪਾਂ ਸ਼ੇਰਾਂ ਵਾਲੇ ਗੇਟ ਤੱਕ ਜਾਣਾ ਤੁਰ ਕੇ। ਤੇ ਇੱਥੇ ਬਹੁਤ ਸਾਰੇ ਲੰਗਰ ਲੱਗੇ ਹੋਏ ਨੇ ਜੀ, ਤਰ੍ਹਾਂ ਤਰ੍ਹਾਂ ਦੇ ਵੈਰਾਈਟੀਆਂ, ਜਿੱਦਾਂ ਕਿ ਖੀਰ, ਆਲੂ ਪੂਰੀ, ਪਕੌੜੇ, ਬ੍ਰੈਡ, ਟਿੱਕੀ, ਦਹੀਂ ਭੱਲੇ, ਜਲੇਬੀਆਂ ਤੇ ਹੋਰ ਵੀ ਬਹੁਤ ਸਾਰੇ ਲੱਗੇ ਹੋਏ ਨੇ ਜੀ। ਹਾਂਜੀ, ਦੱਸੋ।
ਮੇਰੇ ਬੱਚੇ ਮੈਨੂੰ ਮਿਲ ਗਏ ਸੀ ਹਨਾ, ਮੈਂ ਭਦੌੜ ਪੜਾਉਣੀ ਆ ਤੇ ਇਹ ਜਵਾਕ ਮੇਰੇ ਕੋਲ ਪੜ੍ਹਦੇ ਨੇ। ਕਿਹੜੀ ਕਲਾਸ ਚ?
ਨਹੀਂ, ਹਰਮਨ।
ਰਮਨ, ਰਮਨ ਕਹਿ ਦਿੰਦੀ ਆ ਮੈਨੂੰ ਭੁੱਲ ਕੇ। ਆਪਾਂ ਜਾ ਰਹੇ ਸੀ ਨੀਚੇ ਮੱਥਾ ਟੇਕ ਕੇ, ਇਹ ਮੇਰੇ ਸਟੂਡੈਂਟ ਆ, ਮੈਂ ਇਹਨਾਂ ਨੂੰ ਪੜਾਉਣੀ ਆ ਹਨਾ। ਪਰ ਫਿਰ ਰਮਨ ਨਾ ਕਹਿੰਦਾ ਹਰਮਨ, ਇਹ ਬੱਚਾ ਤਾਂ ਨਹੀਂ ਪੜ੍ਹਦਾ ਨਾ, ਇਹ ਨਹੀਂ ਪੜ੍ਹਦਾ, ਤੇ ਇਹ ਮੇਰੇ ਕੋਲ ਪੜ੍ਹਦਾ ਬੱਚਾ ਨਾਈਨਥ ਚ। ਤੇ ਵਲੌਗ ਚ ਲੈ ਲਿਆ ਹੁਣ ਆਪਾਂ ਇਹਨਾਂ ਨੂੰ, ਵਲੌਗ ਆਊਗਾ ਤਾਂ ਦੇਖ ਲਿਓ, ਠੀਕ ਹੈ? Okay, bye.
ਜੀ ਤੁਸੀਂ ਵੀ ਜਾਣਦੇ ਹੋ ਉਹਨਾਂ ਦਾ?
ਛਕਣੀਆਂ ਜਲੇਬੀਆਂ? ਆ ਜਲੇਬੀਆਂ ਵੀ ਛਕਾ ਦਿੰਦੇ ਤੁਹਾਨੂੰ ਜੀ, ਗਰਮ ਗਰਮ ਜਲੇਬੀਆਂ।
ਮੋੜ ਪੈ ਗਿਆ।
ਹਾਂਜੀ, ਛਕੋ ਜਲੇਬੀਆਂ। ਆ ਜੀ ਲੰਗਰ ਚੱਲ ਰਿਹਾ ਹੈਗਾ। ਕੀ ਕੁਛ ਆ ਇੱਥੇ? ਪਕੌੜੇ ਜੀ,
ਕਿੰਨਾ ਕੁਛ ਲਿਖਿਆ ਹੋਇਆ ਇੱਥੇ।
ਦੇਖੋ ਸਾਰਾ ਕੁਛ ਆ ਜੀ। ਇਹ ਸਾਰੇ ਲੰਗਰੀ ਲੰਗਰ ਨੇ ਜੀ ਇੱਥੇ। ਉਹ ਦੇਖੋ ਸ਼ਾਹੀ ਪਨੀਰ, ਸ਼ਾਹੀ ਪਨੀਰ ਜੀ। ਆ ਸਾਰੇ ਲੰਗਰ ਨੇ ਜੀ, ਚੌਵੀ ਘੰਟੇ ਖੁੱਲੇ ਨੇ। ਖੀਰ ਦਾ ਲੰਗਰ ਹੈ ਜੀ, ਚਾਹ,
ਮੰਮੀ ਨੇ ਕਿਹਾ ਸੀ ਮੈਂ ਤੇ ਬ੍ਰੈਡ ਹੋਇਆ
ਠੰਡਾ ਪਾਣੀ ਪੀ ਲਈਏ, ਪਾਣੀ ਪੀ ਲਈਏ।
ਪਾਣੀ ਹੁਣ ਤਾਂ ਜਲੇਬੀ ਖਾਧੀ, ਖੰਘ ਹੋ ਜੂਗੀ। ਤੇ ਧੋਇਆ ਧੋ ਲੈਂਦਾ ਉੱਥੇ ਧੋਇਆ ਕੈਂਪਰ ਦੇ ਲੱਗ ਘੱਟ ਬੜਾ। ਇਧਰ ਬ੍ਰੈਡ ਦਾ ਪਿਆ ਬੈਠਾ, ਮੰਮੀ ਨੇ ਬ੍ਰੈਡ ਮੰਗਾਇਆ ਸੀ, ਇਹਨੇ ਬ੍ਰੈਡ
ਭਵਾਨੀਗੜ੍ਹ ਲੰਗਰ ਜੀ।
ਲੰਗਰ ਨੇ, ਹਿਮਾਚਲ ਦਾ ਤਾਂ ਕੋਈ ਲੰਗਰ ਹੈ।
ਹਾਂ, ਹਿਮਾਚਲ ਦਾ ਨਹੀਂ ਕੋਈ ਹੈ ਜੀ। ਇਹ ਦਹੀਂ ਭੱਲੇ ਆਈ I think. ਦਹੀਂ ਭੱਲੇ ਖਾ ਲਈਏ ਜੀ ਹੁਣ ਆਪਾਂ।
ਦਹੀਂ ਭੱਲੇ ਜੀ। ਚਲੋ ਆਪਾਂ ਆਪਾਂ ਵੀ ਲੱਗਦੇ ਹਾਂ ਲਾਈਨ 'ਚ। ਇਹ ਜੀ ਇਦਾਂ ਲਾਈਨ 'ਚ ਲੱਗ ਕੇ ਲੈਣੇ ਪੈਣਗੇ ਪਰ ਹਾਂ ਅਸੀਂ ਲਾਈਨ।
ਪਰ ਇੱਕ ਗੱਲ ਆ, ਜਿਹੜੀ ਚੀਜ਼ ਹੈ ਨਾ ਲੋਕਾਂ ਨੂੰ ਜ਼ਿਆਦਾ ਪਸੰਦ ਆ, ਉਹ ਲਾਈਨ 'ਚ ਲੱਗ ਕੇ ਮਿਲੂ। ਜਿੱਦਾਂ ਜਲੇਬੀਆਂ ਨੂੰ ਘੱਟ ਪਸੰਦ ਕਰਦੇ ਆ, ਉਹ ਤੁਹਾਨੂੰ ਇਦਾਂ ਹੀ ਮਿਲੀ ਜਾਂਦੀਆਂ ਨੇ।
ਹਾਂ
ਲੱਡੂ ਜਲੇਬੀ ਲੋਕ ਘੱਟ ਖਾਂਦੇ।
ਹਾਂ, ਦਹੀਂ ਭੱਲਾ ਜੀ, ਦਹੀਂ ਭੱਲਾ ਜੀ, ਦਹੀਂ।
ਦਹੀਂ ਭੱਲਾ, ਦਹੀਂ ਭੱਲਾ, ਦਹੀਂ ਭੱਲਾ, ਦਹੀਂ ਭੱਲਾ, ਦਹੀਂ ਭੱਲਾ।
ਲਓ ਜੀ, ਫਾਈਨਲੀ ਸਾਨੂੰ ਮਿਲ ਗਏ ਦਹੀਂ ਭੱਲੇ। ਆ ਗਈ ਜੀ ਵਾਰੀ ਛੇਤੀ।
ਨਹੀਂ ਡੁੱਲੀ ਆ ਤੁਰੇ ਰੁਮਾਲ ਤੇਰੇ ਕੋਲੇ ਸੀਗਾ।
ਦਹੀਂ ਭੱਲਾ
ਪੂਰਾ ਟੇਸਟੀ ਸੀ, ਪਰ ਬ੍ਰੈਡਾਂ ਨੂੰ ਝਾਕਾ ਮੈਨੂੰ, ਕਿਉਂਕਿ ਬ੍ਰੈਡ ਮੰਮੀ ਨੇ।
ਕੰਮ ਬਾਈ ਜੀ, ਕਿਵੇਂ ਰਿਹਾ ਦਹੀਂ ਭੱਲਾ? ਵਧੀਆ ਰਿਹਾ। ਆ ਆ ਗਿਆ ਜੀ ਪੱਕਾ ਕਾਲਜ ਸਾਡੇ ਬਰਨਾਲੇ ਦਾ ਲੰਗਰ ਜੀ।
ਇਸ ਇੱਥੇ ਪੱਕਾ ਕਾਲਜ ਰੋਡ ਬਰਨਾਲਾ, ਤੇ ਇੱਥੇ ਕੀ ਚੱਲਦਾ ਹੁਣ? ਇੱਥੇ ਮੈਨੂੰ ਦੇਖਣਾ ਬਣ
ਇੱਥੇ ਟਿੱਕੀਆਂ ਹੁੰਦੀਆਂ ਨੇ ਜ਼ਿਆਦਾਤਰ, ਹੂੰ, ਜਾਂ ਕਚੋਰੀ ਹੁੰਦੀ ਆ ਜੀ।
ਕੀ ਹੁੰਦੀ ਆ? ਨਿਊਡਲ ਨੇ।
ਨਿਊ ਅੱਜ ਚੱਲ ਰਿਹਾ ਨਿਊਡਲ। ਆ ਸਾਡੇ ਬਰਨਾਲੇ ਦਾ ਲੰਗਰ ਹੈ ਜੀ, ਅੱਜ ਇੱਥੇ ਚੱਲਦਾ ਨਿਊਡਲ।
ਕਹਿੰਦੇ ਸੀਗੇ ਵੀ ਤੁਸੀਂ ਦੇਖ ਕੇ ਕੀ ਕਹਿੰਦੇ ਸੀਗੇ ਉਦੋਂ? ਨਹੀਂ।
ਆ ਸ਼ੇਰ ਪੁਰਾਣੇ ਦਾ ਲੰਗਰ ਹੈ ਜੀ, ਇੱਥੇ ਚੱਲਦੇ ਆ ਚਾਹ ਤੇ ਨਾਲ ਹੈਗੇ ਪਕੌੜੇ।
ਅਸਲੀ ਪੰਜਾਬ ਦੀ ਲੰਗਰ ਨੇ,
ਹਾਂਜੀ ਹਾਂ, ਇਹ ਨੇ ਪੰਜਾਬ ਦੇ ਲੰਗਰ, ਨਾਲ ਗੁਲਗੁਲੇ ਵੀ ਨੇ ਜੀ।
ਜੇ ਪੰਜਾਬ ਦੇ ਲੰਗਰ ਨਾ ਹੋਣ
ਕਾ ਹੋਰ ਲੰਗਰ ਆ ਜੀ ਨਾਲ। ਤੁਰ ਤੱਕ ਜੀ ਲੰਗਰ ਹੀ ਲੰਗਰ ਨੇ ਜੀ ਥੱਲੇ ਤੱਕ।
ਹੈਗੇ ਪੰਜਾਬ।
ਆਲਮੋਸਟ ਪੂਰੇ ਪੰਜਾਬ 'ਚ ਨੇ ਜੀ, ਪੂਰੇ ਪੰਜਾਬ ਦੇ ਲੰਗਰ ਨੇ ਤੇ ਰਸਤੇ ਵਿੱਚ ਵੀ ਇੰਨੇ ਕੁ ਲੰਗਰ ਮਿਲੇ ਸਾਨੂੰ, ਪੁੱਛੋ ਹੀ ਨਾ ਬਸ। ਆ ਦੇਖੋ ਜੀ ਲੰਗਰ, ਕਾਹਦਾ ਲੰਗਰ ਆ ਜੀ ਇੱਥੇ? ਤੇ ਇੱਥੇ ਹੈਗਾ ਮਕਰੋਨੀ, ਮਕਰੋਨੀ ਹੈ ਜੀ, ਮਕਰੋਨੀ ਆ, ਪਾਸਤਾ ਮਕਰੋਨੀ ਜੀ, ਪਾਸਤਾ ਤੇ ਮਕਰੋਨੀ। ਹਾਂਜੀ, ਆਪਾਂ ਨੂੰ ਮਿਲ ਗਿਆ ਪਾਸਤਾ ਤੇ ਮਕਰੋਨੀ, ਪਾਸਤਾ ਮਕਰੋਨੀ।
ਮਕਰੋਨੀ ਤੇ ਪਾਸਤੇ 'ਚ ਮਿਰਚ ਸੀ ਬਹੁਤ ਜ਼ਿਆਦਾ।
ਮੈਂ ਦੱਸਦੀ ਆ, ਇਹ ਹਰੇਕ ਲੰਗਰ 'ਚ ਰੁਕਦੇ ਨੇ ਤੇ ਜਦੋਂ ਇਹਨਾਂ ਨੂੰ ਪਸੰਦ ਨਹੀਂ ਆਉਂਦਾ ਫਿਰ ਕਹਿੰਦੇ ਹੁਣ ਤੇ ਰੁਕਣਾ ਨਹੀਂ, ਫਿਰ ਆਪਦਾ ਨਾਂ ਰੁਕੋ ਤੁਸੀਂ।
ਤੇ ਆਹ ਰਸਤਾ ਜਾਂਦਾ ਜੀ ਤੁਰ ਕੇ ਜਾਣ ਵਾਲਾ, ਕੱਚਾ ਰਸਤਾ ਕਹਿ ਦਿੰਦੇ ਆ ਇਹ। ਇਹ ਕੱਚਾ ਰਸਤਾ ਹੈਗਾ, ਇਹ ਨੀਚੇ ਜਾਣਾ ਹੁੰਦਾ ਜਿਹਨੇ ਤੁਰ ਕੇ ਕੌਲਾਂ ਟੋਬੇ ਤੱਕ ਉਹ ਰਸਤਾ ਜਾਂਦਾ। ਤੇ ਆਹ ਰਸਤਾ ਜੀ ਸ਼ੇਰਾਂ ਵਾਲੇ ਗੇਟ ਨੂੰ ਜਾਂਦਾ। ਇੱਥੋਂ ਥੋੜਾ ਜਿਹਾ ਹੈਗਾ, ਕਿਲੋਮੀਟਰ ਹੈ ਜੀ ਸ਼ੇਰਾਂ ਵਾਲਾ ਗੇਟ, ਤੇ ਆਪਾਂ ਉੱਥੇ ਤੱਕ ਤੁਰ ਕੇ ਚੱਲਾਂਗੇ, ਫਿਰ ਬੈਠਾਂਗੇ ਬੱਸ 'ਚ, ਉਹ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਸਾਡੇ ਨਾਲ ਜੀ ਇਦਾਂ ਹੀ। ਦੇਖੋ ਕਿੰਨਾ ਘੈਂਟ ਵਿਊ ਆ ਜੀ, ਵਿਊ ਕੁਛ ਨਹੀਂ ਦਿਖ ਰਿਹਾ, ਇੰਨਾ ਕੁ ਜ਼ਿਆਦਾ ਬੱਦਲ ਆਏ ਹੋਏ ਨੇਗੇ। ਲਓ ਜੀ, ਹੁਣ ਹੋ ਗਿਆ ਥੋੜਾ ਜਿਹਾ ਮੌਸਮ ਸਾਫ਼, ਦਿਖਣ ਲੱਗ ਗਿਆ ਮੰਦਰ ਮਾਤਾ ਦਾ। ਉਹ ਦੇਖੋ Mata da mander ਜੀ, ਅਸੀਂ ਉੱਥੋਂ ਆਏ ਆ ਜੀ ਚੱਲ ਕੇ। ਜ਼ੂਮ ਮਾਰ ਕੇ ਦਿਖਾਇਆ ਸੀਗਾ ਤੁਹਾਨੂੰ, ਕਾਫੀ ਦੂਰ ਆਗਾ। ਆਪਾਂ ਆ ਗਏ ਜੀ ਹੁਣ ਥੱਲੇ ਨੂੰ, ਤੁਹਾਨੂੰ ਸ਼ੇਰਾਂ ਵਾਲਾ ਗੇਟ ਵੀ ਦਿਖਾਉਣੇ ਆ। ਇੱਥੋਂ ਦਿਖ ਜਾਂਦਾ ਕਿ ਇੱਥੋਂ ਨੀਅਰ ਅਬਾਊਟ ਉਹ ਸਾਹਮਣੇ ਸ਼ੇਰਾਂ ਵਾਲਾ ਗੇਟ ਆ ਜੀ। ਆਪਾਂ ਇੱਥੇ ਤੱਕ ਜਾਣਾਗਾ। ਆ ਪਾਰਕਿੰਗ ਆ ਸ਼ੇਰਾਂ ਵਾਲੇ ਗੇਟ ਤੇ। ਮੌਸਮ ਬਿਲਕੁਲ ਕਲੀਅਰ ਹੋ ਗਿਆ ਜੀ। Mata da mander
ਡੈਡੀ, ਡੈਡੀ,
ਆ ਬੈਠਾ ਜੀ ਸਮਰ ਦੇ ਦੋਸਤ।
ਫੋਨ ਫੋਨ ਵੀ ਫੋਨ ਵੀ।
ਓਏ ਓਏ, ਸੱਚੀ ਡੈਡੀ ਬਾਲੇ ਓਏ ਯਾਰ, ਕੀ ਮਨੀ ਫੋਨ ਖੋਲਣਗੇ। ਪਰਿਵਾਰ ਪਰਿਵਾਰ ਰਿਸ਼ਤੇਦਾਰ ਸਾਰੇ ਇਕੱਠੇ ਹੋਏ ਬੈਠੇ ਨੇ।
ਫਾਈਨਲੀ ਜੀ ਅਸੀਂ ਆ ਗਏ ਸ਼ੇਰਾਂ ਵਾਲੇ ਗੇਟ ਕੋਲ। ਦੇਖੋ ਸ਼ੇਰਾਂ ਵਾਲਾ ਗੇਟ, ਉਹ ਖੜੀਆਂ ਨੇ ਬੱਸਾਂ ਹੀ ਲੱਗੀਆਂ। ਇੱਥੋਂ ਇਹ ਸਿੱਧਾ ਜਾਣਗੀਆਂ ਅਨੰਦਪੁਰ ਸਾਹਿਬ ਬੱਸ ਸਟੈਂਡ ਜੀ। ਉਦੋਂ ਬਾਅਦ ਫਿਰ ਆਪਾਂ ਰੂਮ 'ਚ ਜਾਣਾਗਾ। ਸ਼ੇਰਾਂ ਵਾਲੇ ਗੇਟ ਤੋਂ ਬਸ ਇੱਥੋਂ ਬੱਸਾਂ ਮਿਲ ਜਾਂਦੀਆਂ ਨੇ ਜੀ। ਇੱਥੋਂ ਗੱਡੀਆਂ ਵੀ ਹੋ ਕੇ ਜਾਂਦੀਆਂ ਨੇਗੀਆਂ, ਮਤਲਬ ਜਿਨ੍ਹਾਂ ਨੇ ਉੱਪਰ ਜਾਣਾ ਹੋਵੇ ਤਾਂ ਇੱਥੋਂ ਗੱਡੀਆਂ ਜਾਂਦੀਆਂ ਨੇਗੀਆਂ। ਜਾਂਦੇ ਹੋਏ ਤਾਂ ਗੱਡੀਆਂ ਤੇ ਹੀ ਜਾਇਓ ਕਿਉਂਕਿ ਥੱਕ ਜਾਂਦਾ ਬੰਦਾ ਜੀ। ਆਉਂਦੇ ਹੋਏ ਪਤਾ ਨਹੀਂ ਲੱਗਦਾ, ਤੁਰੇ ਆਉਣੇ ਹੈਗੇ, ਕਿਉਂ ਢਾਲ ਹੁੰਦੀ ਆ, ਤਾਂ ਕਰਕੇ ਜੀ। ਦੇਖੋ ਸ਼ੇਰਾਂ ਵਾਲਾ ਗੇਟ ਆ ਗਏ, ਬਾਕੀ ਬੱਸ 'ਚ ਬਹਿਣੇ ਆ ਜੀ, ਬਣੇ ਰਹੋ।
ਹਾਂਜੀ, ਫਾਈਨਲੀ ਆਪਾਂ ਮਾਤਾ ਨੈਣਾ ਦੇਵੀ ਦਰਸ਼ਨ ਕਰਕੇ ਪਹੁੰਚ ਚੁੱਕੇ ਹਾਂ ਜੀ ਕਮਰੇ 'ਚ, ਤੇ ਹੁਣ ਆਪਾਂ ਕਰਾਂਗੇ ਰੈਸਟ। ਸ਼ਾਮ ਨੂੰ ਆਪਾਂ ਜਾਵਾਂਗੇ ਦਰਬਾਰ ਸਾਹਿਬ ਮੱਥਾ ਟੇਕਣ। ਇੱਥੇ ਆਪਾਂ ਕਰਦੇ ਹਾਂ ਆਪਣੇ ਇਸ ਬਲੌਗ the and. ਤੁਹਾਨੂੰ ਮਿਲਾਂਗੇ ਆਪਾਂ ਅਗਲੇ ਬਲੌਗ 'ਚ।
ਬਾਏ।